ਕੌਡੀ, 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 ਕੌਡੀ।
ਇਹ ਕਹਿੰਦਾ ਮਿਹਨਤ ਕਰੋ, ਮਿਹਨਤ ਕਰੋ, ਕੌਡੀ ਖੇਡੋ। ਇਹ ਜਦੋਂ ਸਮਾਂ ਲੰਘ ਜਾਂਦਾ, ਉਦੋਂ ਤੁਹਾਨੂੰ ਥੋੜ੍ਹਾ ਜਿਹਾ ਚੇਤਾ ਆਉਂਦਾ ਵੀ ਅਸੀਂ ਸਮਾਂ ਲੰਘਾਤਾ ਆ, ਉਦੋਂ ਯਾਦਾਂ ਰਹਿ ਜਾਂਦੀਆਂ। ਪਰ ਮਿਹਨਤ ਕਰੋ, ਮਿਹਨਤ ਕਰੋ, ਵਧੀਆ ਖੇਡੋ। ਜਿੱਦਾਂ ਮੈਂ ਕਹਿੰਦਾ, ਮੈਂ ਖੁਸ਼ੀ ਨੂੰ ਹੁਣੇ ਕਹਿ ਕੇ ਹਟਿਆ, ਮੈਂ ਕਿਹਾ ਵੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਦੇਖ ਕਿੰਨਾ ਫਿੱਟ ਆ।
ਬਿਲਕੁਲ, ਬਹੁਤ ਜ਼ਿਆਦਾ।
ਬੋਡੀ ਤੋਂ ਵੀ, ਉੱਦਾਂ ਵੀ ਸੋਹਣਾ ਸੁਨੱਖਾ ਆ, ਸਰੀਰ ਦੇਖੋ ਕਿੰਨਾ ਫਿੱਟ ਰੱਖਿਆ ਆ। ਆਹ ਉਮਰ ਦੇ ਵਿੱਚ ਆ ਕੇ ਇੰਗਲੈਂਡ ਤੋਂ ਬੈਸਟ ਨਿਕਲਣਾ ਸੀਜ਼ਨ ਦਾ ਬਹੁਤ ਵੱਡੀ ਗੱਲ ਆ। ਮੈਂ ਮੁਬਾਰਕਾਂ ਦਿੰਦਾ ਆ। ਜਿਹੜੀ ਉਹਦੀ ਮਿਹਨਤ ਹੀ ਬੋਲਦੀ ਆ, ਉਹ ਮਿਹਨਤ ਹੀ ਉਹਨੂੰ ਇੱਥੇ ਤੱਕ ਲੈ ਕੇ ਆਈ ਆ, ਕਿਉਂਕਿ ਸਰੀਰ ਨੂੰ ਸਾਂਭ ਕੇ ਰੱਖਣਾ, ਡਾਈਟ ਵਧੀਆ ਖਾਣੀ, ਉਹ ਇੱਕ ਚੰਗਾ ਖਿਡਾਰੀ ਦਾ ਕੰਮ ਹੈ। ਹਾਂਜੀ, ਬਹੁਤ ਵਧੀਆ। ਮੈਂ ਇਹੀ ਸੇਧ ਦਊਂਗਾ ਵੀ ਖਾਓ ਪੀਓ, ਮਿਹਨਤ ਕਰੋ, ਤਕੜੇ ਹੋਵੋ।
Thank you ਭਾਜੀ, ਬਹੁਤ ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਤੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।